ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਆ ਅ, ਸਿੱਖਿਆ ਕ੍ਰਾਂਤੀ ਨੂੰ, ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਨੂੰ ਉੱਚ ਅ, ਥਾਂ ਦੇ ਉੱਤੇ ਖੜਨ ਦੇ ਵਾਸਤੇ ਜਿਹੜਾ ਆ ਵੱਖ-ਵੱਖ ਹਿੱਸਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਿਧਾਇਕ ਨੇ, ਉਹਨਾਂ ਵੱਲੋਂ ਜਿਹੜਾ ਆ ਉਹ ਸਕੂਲਾਂ ਦੀ ਸਮੀਖਿਆ ਕੀਤੀ ਜਾ ਰਹੀ ਹੈ। ਸਕੂਲਾਂ ਨੂੰ ਵੇਖਿਆ ਜਾ ਰਿਹਾ ਤੇ ਸਕੂਲਾਂ ਦੇ ਵਿੱਚ ਜਿਹੜੇ ਕੰਮ ਕਰਵਾਏ ਗਏ ਨੇ ਜਾਂ ਉਹਨਾਂ ਦਾ ਰੈਵਨਿਊ ਕਰਾਇਆ ਗਿਆ ਆ, ਉਹਦੇ ਵਿੱਚ ਜਿਹੜਾ ਆ ਅ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਹਲਕੇ ਦੇ ਵਿੱਚ ਜਿਹੜਾ ਆ ਸਕੂਲਾਂ ਦੇ ਵਿੱਚ ਸਪੈਸ਼ਲੀ ਵਿਜ਼ਿਟ ਕਰਕੇ ਜਿਹੜਾ ਸਕੂਲਾਂ ਨੂੰ ਅ, ਦੇਖਿਆ ਜਾ ਰਿਹਾ ਆ। ਇੱਥੇ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ, ਪਿੱਛੇ ਦੇਖਦੇ ਪਏ ਵੀ ਅੱਜ ਪਿੰਡ ਗੁਰਦਾਸ ਨੰਗਲ ਦੇ ਵਿੱਚ ਵੀ ਜਿਹੜਾ ਆ ਉਹ ਇੱਥੇ ਬਹੁਤ ਹੀ ਵੱਡੇ ਲੈਵਲ ਤੇ ਜਿਹੜਾ ਆ ਇੱਕ ਫੰਕਸ਼ਨ ਜਿਹੜਾ ਆ ਉਹ ਕੀਤਾ ਜਾ ਰਿਹਾ, ਜਿੱਥੇ ਕਿ ਅੱਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਵਿਧਾਇਕ ਕਾਦੀਆਂ ਹਲਕਾ ਤੋਂ ਜਿਹੜੇ ਨੇ, ਉਹ ਇੱਥੇ ਪਹੁੰਚ ਰਹੇ ਨੇ, ਕਿਉਂਕਿ ਅੱਜ ਇੱਥੇ ਵੀ ਅ, ਪੰਜਾਬ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜਾ ਆ ਉੱਚ ਮਿਆਰ ਨੂੰ ਹੋਰ ਉੱਚਾ ਚੁੱਕਣ ਦੇ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਆਮ ਆਦਮੀ ਪਾਰਟੀ ਵੱਲੋਂ, ਉਸ ਉਪਰਾਲਿਆਂ ਦੀ ਜਿਹੜੀ ਹੈ ਸ਼ਲਾਘਾ ਦੇ ਲਈ, ਉਸ ਉਪਰਾਲਿਆਂ ਦਾ ਜਿਹੜਾ ਆ ਉਹ ਅ, ਉਦਘਾਟਨ ਕਰਨ ਦੇ ਲਈ ਜਿਹੜਾ ਆ ਉਹ ਇੱਥੇ ਪਹੁੰਚ ਰਹੇ ਨੇ। ਥੋੜੀ ਦੇਰ ਤੱਕ ਉਹਨਾਂ ਨੇ ਇੱਥੇ ਪਹੁੰਚ ਜਾਣਾ ਹੈ। ਬਾਕੀ ਦਾ ਪ੍ਰੋਗਰਾਮ ਜਿਹੜਾ ਹੈ, ਲਗਾਤਾਰ ਤੁਸੀਂ ਸਾਡੇ ਨਾਲ ਬਣੇ ਰਹੋ, ਤੁਹਾਨੂੰ ਪੂਰਾ ਪ੍ਰੋਗਰਾਮ ਦਿਖਾਵਾਂਗੇ। ਅ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਗੁਰਦਾਸ ਨੰਗਲ ਦੇ ਵਿੱਚ ਵੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਹੜਾ ਆ ਉਹ ਅ, ਬਹੁਤ ਸਾਰੀਆਂ ਬਿਲਡਿੰਗਾਂ ਦਾ ਉਦਘਾਟਨ ਕਰਦੇ ਹੋਏ ਇੱਥੇ ਅੱਜ ਐਡਵੋਕੇਟ ਸਰਦਾਰ ਸੇਖਵਾਂ ਸਿੰਘ ਜੀ ਪਹੁੰਚੇ ਨੇ।
ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਨਾਲ ਕਿ ਅੱਜ ਇਸ ਪ੍ਰੋਗਰਾਮ ਤੇ ਇੱਥੇ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਸਰ, ਕੀ ਕਹਿਣਾ ਚਾਹੁੰਦੇ? ਲਗਾਤਾਰ ਸਿੱਖਿਆ ਦਾ ਮਿਆਰ ਉੱਚਾ ਹੁੰਦਾ ਜਾ ਰਿਹਾ ਆ। ਪਹਿਲਾਂ ਤਾਂ ਅ, ਬੜੀ ਖੁਸ਼ੀ ਦੀ ਗੱਲ ਆ ਕਿ ਇਸ ਸਕੂਲ ਨੂੰ ਪਲੱਸ ਟੂ ਤੱਕ ਵੀ ਤੁਹਾਡੇ ਫਾਦਰ ਸਾਹਿਬ ਨੇ ਕੀਤਾ ਸੀ ਤੇ ਅੱਜ ਜੇਕਰ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਰਹੀ ਹੈ ਤੇ ਉਹਦੇ 'ਚ ਵੀ ਤੁਸੀਂ ਆਪਣਾ ਯੋਗਦਾਨ ਪਾ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ। ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਇੱਕ ਲਹਿਰ ਚੱਲ ਰਹੀ ਆ ਔਰ ਹਰ ਸਕੂਲ ਨੂੰ ਹੀ ਲੱਖਾਂ ਰੁਪਈਆਂ ਦੀਆਂ ਗ੍ਰਾਂਟਾਂ ਜਿਹੜੀਆਂ ਦਿੱਤੀਆਂ ਗਈਆਂ ਨੇ, ਜਿਹਦੇ ਕਰਕੇ ਨਵੇਂ ਕਲਾਸਰੂਮ ਬਣੇ ਆ, ਲੈਬਸ ਬਣੀਆਂ, ਲਾਇਬ੍ਰੇਰੀ ਬਣੀਆਂ ਨੇ, ਸਪੋਰਟਸ ਦੇ ਜਿਹੜੇ ਹਾਲ ਬਣੇ ਆ, ਸਕੂਲਾਂ 'ਚ ਪਲੇ ਗਰਾਊਂਡਸ ਬਣੀਆਂ ਨੇ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਸਕੂਲਾਂ ਦੇ ਵਿੱਚ ਸਰਬਪੱਖੀ ਵਿਕਾਸ ਜਿਹੜਾ ਵਾ ਉਹ ਕੀਤਾ ਜਾ ਰਿਹਾ। ਸਾਡੇ ਇਕੱਲੇ ਕਾਦੀਆਂ ਹਲਕੇ 'ਚ ਹੀ ਲਗਭਗ ਪੰਜਾਹ ਕਰੋੜ ਰੁਪਇਆ ਪੰਜਾਬ ਸਰਕਾਰ ਨੇ ਇਹਨਾਂ ਤਿੰਨਾਂ ਸਾਲਾਂ 'ਚ ਸਕੂਲਾਂ ਦੀ ਓਵਰਆਲ ਡਿਵੈਲਪਮੈਂਟ ਲਈ ਦਿੱਤਾ ਔਰ ਬਹੁਤ ਚੇਂਜਸ ਜਿਹੜੇ ਆ ਸਕੂਲਾਂ 'ਚ ਦੇਖਣ ਨੂੰ ਮਿਲ ਰਹੇ ਆ ਔਰ ਇਹਦੇ ਕਰਕੇ ਸਕੂਲਾਂ ਦੇ ਵਿੱਚ ਜਿਹੜੀ ਬੱਚਿਆਂ ਦੀ ਗਿਣਤੀ ਆ ਉਹ ਹਰ ਸਾਲ ਹੀ ਵੱਧਦੀ ਜਾ ਰਹੀ ਆ। ਔਰ ਇਸ ਪਿੰਡ ਦੇ ਵਿੱਚ ਵੀ ਜਿਹੜਾ ਸਾਡੇ ਜਿਹੜੇ ਸਕੂਲ ਨੇ, ਦੋ ਪ੍ਰਾਇਮਰੀ ਸਕੂਲ ਨੇ, ਇੱਕ ਲੜਕਿਆਂ ਦਾ, ਲੜਕੀਆਂ ਦਾ, ਔਰ ਇਹ ਸੀਨੀਅਰ ਸੈਕੰਡਰੀ ਸਕੂਲ ਆ ਔਰ ਬਹੁਤ ਅੱਛੀ ਗਿਣਤੀ ਜਿਹੜੀ ਆ ਬੱਚਿਆਂ ਦੀ ਇੱਥੇ ਹੈਗੀ ਆ ਔਰ ਬਹੁਤ ਵਧੀਆ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ ਬੜਾ ਵਧੀਆ ਕੈਂਪਸ ਮੇਨਟੇਨ ਕੀਤਾ ਹੋਇਆ ਔਰ ਇਹ ਜਿਹੜਾ ਪੜ੍ਹਾਈ ਦਾ ਜਿਹੜਾ ਸਾਡਾ ਸਕੂਲ ਹੈ, ਇਹ ਸਾਡੇ ਇਲਾਕੇ ਦਾ ਜਿਹੜਾ ਵਾ ਚਾਨਣ ਮਨਾਰਾ।
ਅ, ਸਰ, ਵੱਡੇ ਸੇਖਵਾਂ ਸਾਹਿਬ ਨੇ ਜਦੋਂ ਇਸ ਸਕੂਲ ਨੂੰ ਪਲੱਸ ਟੂ ਤੱਕ ਕੀਤਾ ਤੇ ਉਸ ਤੋਂ ਬਾਅਦ ਹੁਣ ਤੱਕ ਲਗਾਤਾਰ ਹੀ ਜਿਹੜਾ ਇਹ ਸਕੂਲ ਜਿਹੜਾ ਆ ਬੁਲੰਦੀਆਂ ਦੇ ਵੱਲ ਨੂੰ ਜਾ ਰਿਹਾ ਤੇ ਪਿੰਡ ਦੇ ਬੱਚੇ ਵੀ ਜਿਹੜੇ ਆ ਵਧੀਆ ਐਜੂਕੇਸ਼ਨ ਜਿਹੜੀ ਹਾਸਲ ਕਰਦੇ ਪਏ ਹੋ, ਉਸ ਸਮੇਂ ਨੂੰ ਤੇ ਇਸ ਸਮੇਂ ਨੂੰ ਕਿਵੇਂ ਦੇਖਦੇ ਹੋ?
ਵੇਖੋ, ਮੇਰੇ ਪਿਤਾ ਜੀ ਸਿੱਖਿਆ ਮੰਤਰੀ ਰਹੇ ਨੇ ਪੰਜਾਬ ਦੇ ਔਰ ਉਹਨਾਂ ਨੇ ਇਲਾਕੇ ਦੇ ਸਕੂਲਾਂ ਲਈ ਬਹੁਤ ਕੁਝ ਕੀਤਾ, ਪਰ ਉਹਨਾਂ ਤੋਂ ਬਾਅਦ ਆ ਪਿਛਲੇ ਪੰਜ ਸਾਲ ਖਾਸ ਕਰਕੇ ਸਕੂਲਾਂ ਦੇ ਵਿੱਚ ਬਿਲਕੁਲ ਹੀ ਨੈਗਲੀਜੀਬਲ ਕੰਮ ਜਿਹੜਾ ਕੀਤਾ ਗਿਆ ਤੇ ਦੁਬਾਰਾ ਜਿਹੜਾ ਵਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਔਰ ਉਹਨਾਂ ਦੀ ਜੋ ਵਿਜ਼ਨ ਸੀ ਮੇਰੇ ਪਿਤਾ ਜੀ ਦੀ ਔਰ ਇਹ ਪਾਰਟੀ ਦੀ ਜਿਹੜੀ ਵਿਜ਼ਨ ਸੀ ਉਹ ਇੱਕੋ ਹੀ ਸੀ ਐਜੂਕੇਸ਼ਨ ਨੂੰ ਲੈ ਕੇ, ਕਿ ਇਹ ਐਜੂਕੇਸ਼ਨ ਨੂੰ ਪਾਰਟੀ ਜਿਹੜੀ ਸਭ ਤੋਂ ਵੱਧ ਤਵੱਜੋ ਦਿੰਦੀ ਆ ਔਰ ਇਹੀ ਕਾਰਨ ਸੀ ਕਿ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਇਹਨਾਂ ਦੀ ਵਿਜ਼ਨ ਦੇਖ ਕੇ ਕਿ ਇਹ ਜਿਹੜਾ ਬੁਨਿਆਦੀ ਸਹੂਲਤਾਂ ਨੇ, ਚਾਹੇ ਉਹ ਆਪਣਾ ਐਜੂਕੇਸ਼ਨ ਸੈਕਟਰ ਹੋਵੇ, ਚਾਹੇ ਹੈਲਥ ਹੋਵੇ, ਚਾਹੇ ਗਰੀਬਾਂ ਨੂੰ ਫ੍ਰੀ ਬਿਜਲੀ ਦਾ ਹੋਵੇ, ਪਾਣੀ ਦੇਣ ਦਾ ਹੋਵੇ, ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਉਹਨਾਂ 'ਤੇ ਇਹ ਪਾਰਟੀ ਜਿਹੜੀ ਆ ਉਹ ਕੰਮ ਕਰਦੀ ਆ। ਸੋ ਇਸੇ ਕਰਕੇ ਅਸੀਂ ਇਹਦੇ ਨਾਲ ਜੁੜੇ ਸੀ ਔਰ ਬੜਾ ਮਾਣ ਮਹਿਸੂਸ ਹੁੰਦਾ ਕਿ ਵਾਕਿਆ ਹੀ ਬਦਲਾਅ ਜਿਹੜਾ ਵਾ ਉਹ ਦੇਖਣ ਨੂੰ ਪੰਜਾਬ 'ਚ ਮਿਲ ਰਿਹਾ।
ਅ, ਸਰ, ਗਰੀਬ ਤਬਕੇ ਵਾਸਤੇ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਆ ਸਕੂਲਾਂ ਦੇ ਵਿੱਚ ਜਿਹੜੇ ਅ, ਮਿਆਰੀ ਰੂਪ ਦੇ ਵਿੱਚ ਉਹਨਾਂ ਦੇ ਨਾਲ ਸਾਥ ਦਿੱਤਾ ਜਾ ਰਿਹਾ ਆ, ਅ, ਉਹਦੇ ਵਿੱਚ ਕਿੰਨਾ ਕੁ ਵਾਧਾ ਹੋਇਆ ਤੇ ਹੁਣ ਤੱਕ ਕੀ ਹੋ ਰਿਹਾ ਆ?
ਜੇ ਬੱਚਿਆਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਸਾਰੇ ਪੰਜਾਬ ਦੇ ਵਿੱਚ ਇਸ ਅਕੈਡਮਿਕ ਸੈਸ਼ਨ 'ਚ ਤਕਰੀਬਨ ਅੱਠ ਹਜ਼ਾਰ ਨਵੇਂ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਜਿਹੜੇ ਸਰਕਾਰੀ ਸਕੂਲਾਂ 'ਚ ਦਾਖਲ ਹੋਏ ਆ। ਸੋ ਬਹੁਤ ਵੱਡੀ ਗਿਣਤੀ ਆ। ਇਹ ਰਿਜ਼ਲਟ ਆ, ਇਹ ਪਤਾ ਲੱਗਦਾ ਕਿ ਵਾਕਿਆ ਹੀ ਸਰਕਾਰੀ ਸਕੂਲਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ। ਜਿਹੜੇ ਇਨਫਰਾਸਟਰਕਚਰ ਤਾਂ ਹੈ ਹੀ ਹੈ, ਜਿਹੜੇ ਸਾਡੇ ਟੀਚਰਸ ਨੇ ਉਹਨਾਂ ਦੀ ਭਰਤੀ ਬੜੀ ਪਾਰਦਰਸ਼ੀ ਢੰਗ ਨਾਲ ਜਿਹੜਾ ਟੈਟ ਕਲੀਅਰ ਕਰਕੇ, ਐਂਟਰੈਂਸ ਟੈਸਟ ਵਗੈਰਾ ਸਾਰੇ ਕਲੀਅਰ ਕਰਕੇ ਉਹਨਾਂ ਦੀ ਭਰਤੀ ਹੁੰਦੀ ਆ। ਇਹ ਸਾਡੇ ਪ੍ਰਿੰਸੀਪਲ ਸਾਹਿਬ ਵੀ ਪਹਿਲੋਂ ਦਿੱਲੀ ਜਿਹੜਾ ਲੀਡਿੰਗ ਡੀਪੀਐਸ ਸਕੂਲ ਆ ਨੋਇਡਾ, ਉੱਥੇ ਪੜ੍ਹਾਉਂਦੇ ਰਹੇ, ਅੱਜ ਇੱਥੇ ਪ੍ਰਿੰਸੀਪਲ ਨੇ। ਸੋ ਜਿਹੜੇ ਟੌਪ ਜਿਹੜੇ ਐਜੂਕੇਸ਼ਨਿਸਟ ਨੇ ਟੌਪ ਵਾਲੇ, ਉਹ ਜਿਹੜੇ ਆ ਉਹ ਸਰਕਾਰੀ ਸਕੂਲਾਂ 'ਚ ਆ ਰਹੇ ਆ ਔਰ ਫਿਰ ਇਹਨਾਂ ਦੀਆਂ ਟ੍ਰੇਨਿੰਗ ਜਿਹੜੀਆਂ ਨੇ ਉਹ ਸਿੰਗਾਪੁਰ, ਫਿਨਲੈਂਡ, ਵਿਦੇਸ਼ਾਂ 'ਚ ਜਿਹੜੇ ਦੁਨੀਆ ਦੇ ਬਿਹਤਰੀਨ ਪੜ੍ਹਾਈ ਦੇ ਅਦਾਰੇ ਆ ਉੱਥੇ ਕਰਾਇਆ ਜਾ ਰਿਹਾ, ਤਾਂ ਕਿ ਜਿਹੜਾ ਦੁਨੀਆ ਦਾ ਬੈਸਟ ਐਜੂਕੇਸ਼ਨ ਦਾ ਜਿਹੜਾ ਸਿਸਟਮ ਆ ਉਹਨੂੰ ਅਸੀਂ ਪੰਜਾਬ ਦੇ ਵਿੱਚ, ਪੰਜਾਬ ਦੇ ਸਰਕਾਰੀ ਸਕੂਲਾਂ 'ਚ ਲਾਗੂ ਕੀਤਾ ਜਾਵੇ।
ਸਰ, ਗਰੀਬ ਤਬਕਾ ਜਿਹੜਾ ਹੈ ਕਈ ਵਾਰੀ ਸੱਤਵੀਂ ਅੱਠਵੀਂ ਕਰਾ ਕੇ ਬੱਚਿਆਂ ਨੂੰ ਹਟਾ ਲੈਂਦਾ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਹੀਂ, ਵੈਸੇ ਤੇ ਪੁਰਾਣੀਆਂ ਗੱਲਾਂ, ਹੁਣ ਤੇ ਜਿਹੜੇ ਗਰੀਬ ਲੋਕ ਆ ਬੜੀ ਅਵੇਅਰਨੈਸ ਆ ਗਈ ਆ, ਕਿਉਂਕਿ ਜ਼ਮਾਨਾ ਜਿਹੜਾ ਹੁਣ ਸੋਸ਼ਲ ਮੀਡੀਆ ਦਾ ਆ, ਪੜ੍ਹਾਈ ਨੂੰ ਲੈ ਕੇ ਬਹੁਤ ਅਵੇਅਰਨੈਸ ਆ। ਪਰ ਮੈਂ ਫਿਰ ਵੀ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਮੇਰੇ ਤੇ ਪਿਤਾ ਜੀ ਵੀ ਕਹਿੰਦੇ ਹੁੰਦੇ ਸੀ ਗਰੀਬ ਲੋਕਾਂ ਨੂੰ ਖਾਸ ਕਰਕੇ ਐਡਰੈਸ ਕਰਕੇ ਕਿ ਰੋਟੀ ਭਾਵੇਂ ਇੱਕ ਘੱਟ ਖਾ ਲਓ, ਸੁੱਕੀ ਖਾ ਲਓ, ਕਮਰਾ ਘੱਟ ਬਣਾ ਲਓ, ਕੱਪੜੇ ਮਾੜੇ ਪਾ ਲਓ, ਪਰ ਬੱਚਿਆਂ ਨੂੰ ਚੰਗਾ ਪੜ੍ਹਾਓ।
ਸਰ, ਇੱਕ ਸਵਾਲ ਆ, ਪਿਛਲੇ ਦਿਨ ਤੁਸੀਂ ਆਪਣੇ ਏਰੀਏ ਦੇ ਵਿੱਚ ਇੱਕ ਮੀਟਿੰਗ ਕੀਤੀ ਸੀ ਜਿਹਦੇ 'ਚ ਕੱਚੇ ਕੋਠਿਆਂ ਨੂੰ ਲੈ ਕੇ ਤੁਸੀਂ ਕਾਫੀ ਵਧੀਆ ਗੱਲਾਂ ਕੀਤੀਆਂ। ਉਹ ਵੀਡੀਓ ਸਾਡੇ ਚੈਨਲ 'ਤੇ ਜਿਹੜੀ ਵਾਇਰਲ ਹੋਈ ਹੈ, ਬਹੁਤ ਸਾਰੇ ਕਮੈਂਟ ਆਏ ਨੇ, ਉਹਨਾਂ 'ਚ ਪੁੱਛਿਆ ਜਾ ਰਿਹਾ ਵੀ ਬਹੁਤ ਸਾਰੇ ਐਸੇ ਗਰੀਬ ਨੇ ਜਿਹੜੇ ਫਾਰਮ ਭਰ ਲੈਂਦੇ ਨੇ, ਉਹਨਾਂ ਨੂੰ ਜਿਹੜੀ ਇਹ ਇੱਕ ਇੱਕ ਰਕਮ ਦਿੱਤੀ ਜਾਂਦੀ, ਜਿਵੇਂ ਕਿ ਪਹਿਲੀ ਲਾਟ ਜਿਹੜਾ ਤੀਹ ਹਜ਼ਾਰ, ਉਸ ਤੋਂ ਬਾਅਦ ਉਹਨਾਂ ਨੂੰ ਪੈਸਾ ਨਹੀਂ ਮਿਲਦਾ, ਉਹਨਾਂ ਦੇ ਘਰ ਵੀ ਢਵਾ ਦਿੱਤੇ ਜਾਂਦੇ ਆ, ਨੀਹਾਂ ਭਰਨ ਤੱਕ ਹੀ ਰਹਿ ਜਾਂਦਾ। ਕੀ ਕਹਿਣਾ ਚਾਹੋਗੇ?
ਨਹੀਂ, ਉਹਦੇ 'ਚ ਨਾ ਟੈਕਨੀਕਲ ਜਿਨ੍ਹਾਂ ਨੂੰ ਗ੍ਰਾਂਟ ਨਹੀਂ ਮਿਲ ਰਹੀ, ਉਹਦੇ ਤਿੰਨ ਪੜਾਅ ਨੇ ਗ੍ਰਾਂਟ ਦੇ। ਪਹਿਲੀ ਜਿਹੜੀ ਗ੍ਰਾਂਟ ਆ ਉਹ ਬਿਨਾਂ ਕੰਸਟਰਕਸ਼ਨ ਦੇ ਦੇ ਦਿੱਤੀ ਜਾਂਦੀ ਹੈ ਨੀਹਾਂ ਭਰ ਕੇ। ਫਿਰ ਜਿਹੜੀ ਦੂਜੀ ਗ੍ਰਾਂਟ ਜਦੋਂ ਲੈਂਟਰ 'ਤੇ ਪਹੁੰਚਦਾ ਉਦੋਂ ਦਿੱਤੀ ਜਾਂਦੀ। ਫਿਰ ਤੀਜੀ ਗ੍ਰਾਂਟ ਕੰਪਲੀਸ਼ਨ ਦੀ ਦਿੱਤੀ ਜਾਂਦੀ ਆ। ਸੋ ਕਈ ਵਾਰ ਹੁੰਦਾ ਆ ਕਿ ਲੋਕ ਕਾਹਲੇ ਪੈ ਜਾਂਦੇ ਆ ਕਿ ਕੰਮ ਉਹਨਾਂ ਹੋਇਆ ਨਹੀਂ ਹੁੰਦਾ, ਗ੍ਰਾਂਟ ਅਗਲੀ ਮੰਗਣ ਲੱਗ ਜਾਂਦੇ, ਉਹ ਤਾਂ ਦਿੱਕਤ ਆਉਂਦੀ ਆ। ਪਰ ਜਿੱਥੇ ਸਾਡੇ ਸਰਪੰਚ ਜਿਹੜੇ ਆ ਉਹ ਵਧੀਆ ਪੜ੍ਹੇ ਲਿਖੇ ਨੇ ਜਾਂ ਸਿਸਟਮ ਨੂੰ ਸਮਝਦੇ ਆ, ਉਹਨਾਂ ਪਿੰਡਾਂ 'ਚ ਸਾਨੂੰ ਇਹੋ ਜਿਹੀ ਕੋਈ ਦਿੱਕਤ ਨਹੀਂ ਆ ਰਹੀ ਨਾਲੋਂ ਨਾਲ, ਕਿਉਂਕਿ ਹੁਣ ਸਾਰਾ ਹੀ ਜਿਹੜਾ ਸਿਸਟਮ ਆ ਉਹ ਇੰਟਰਨੈਟ ਨਾਲ ਜੁੜਿਆ ਹੋਇਆ, ਸਾਰਾ ਔਨਲਾਈਨ ਸਿਸਟਮ ਆ। ਸੋ ਪਹਿਲੋਂ ਅਸੀਂ ਗ੍ਰਾਂਟ ਦੀ ਜਦੋਂ ਫੋਟੋ ਖਿੱਚ ਕੇ ਪਾਉਂਦੇ ਆ, ਫਿਰ ਉਸ ਤੋਂ ਬਾਅਦ ਜਿੰਨੀ ਕੰਸਟਰਕਸ਼ਨ ਆ ਉਹਦੀ ਬਕਾਇਦਾ ਫੋਟੋਆਂ ਪਾਉਂਦੇ ਆ, ਫਿਰ ਗ੍ਰਾਂਟ ਰਿਲੀਜ਼ ਹੁੰਦੀ ਆ। ਔਰ ਇਹਦੀ ਜੀਓ ਟੈਗਿੰਗ ਹੁੰਦੀ ਆ ਸਾਰੀ ਨਾ, ਤੁਸੀਂ ਇੱਦਾਂ ਨਹੀਂ ਕਿ ਕਿਸੇ ਦੀ ਵੀ ਪਵਾ ਸਕਦੇ ਹੋ, ਬਕਾਇਦਾ ਜੀਓ ਟੈਗਿੰਗ ਹੋ ਕੇ ਅਤੇ ਇਹਨਾਂ ਦੀ ਫੋਟੋਗ੍ਰਾਫਸ ਹੋ ਕੇ ਫਿਰ ਗ੍ਰਾਂਟ ਸੈਂਕਸ਼ਨ ਹੁੰਦੀਆਂ। ਬੜਾ ਪਾਰਦਰਸ਼ੀ ਢੰਗ ਨਾਲ ਜਿਹੜਾ ਵਾ ਉਹ ਚੱਲ ਰਿਹਾ। ਔਰ ਸਾਡੇ ਕਾਦੀਆਂ ਹਲਕੇ 'ਚ ਹੀ ਅਜੇ ਤੱਕ ਇਕੱਤੀ ਅਪ੍ਰੈਲ ਤੱਕ ਜਿਹੜਾ ਸੀਗਾ ਇਹ ਸਰਵੇ, ਹੋਰ ਵੀ ਸ਼ਾਇਦ ਸਰਕਾਰ ਵਧਾ ਦੇ, ਬਹੁਤ ਸਾਰੇ ਪਿੰਡਾਂ 'ਚ ਜਿਹੜਾ ਵਾ ਸਾਡੇ ਸਰਪੰਚਾਂ ਨੇ ਬਹੁਤ ਮਿਹਨਤ ਕਰਕੇ ਅਤੇ ਔਨਲਾਈਨ ਸਰਵੇ 'ਚ ਇਹ ਸਾਰੇ ਜਿੰਨੇ ਕੱਚੇ ਕੋਠੇ ਆ ਪਵਾ ਦਿੱਤੇ ਲਗਭਗ।
ਸਰ, ਅਸਲ 'ਚ ਇਹ ਸਵਾਲ ਜਿਹੜਾ ਸਾਡੇ ਲੋਕਲ ਏਰੀਏ 'ਚੋਂ ਨਹੀਂ ਆਇਆ, ਲੁਧਿਆਣੇ ਵਾਲੀ ਸਾਈਡ ਤੋਂ ਆਇਆ ਸੀ, ਤੇ ਉਹਨਾਂ ਸਪੈਸ਼ਲ ਮੈਨੂੰ ਵੀਡੀਓ ਪਾਈਆਂ ਕਿ ਕੰਧਾਂ ਜਿਹੜੀਆਂ ਨੇ ਨੀਹਾਂ ਕ ਪਾਈਆਂ ਹੋਈਆਂ ਨੇ, ਤੇ ਜਦੋਂ ਅਸੀਂ ਅਗਲੀ ਪੇਮੈਂਟ ਮੰਗੀ ਤੇ ਸਾਨੂੰ ਜਿਹੜਾ ਆ ਉਹ ਕਹਿ ਦਿੱਤਾ ਗਿਆ ਸੈਕਟਰੀ ਵੱਲੋਂ ਕਿ ਮੈਂ ਕਿਹੜਾ ਜੇਬ 'ਚ ਪੈਸੇ ਪਾ ਕੇ ਤੁਰਿਆ ਫਿਰਨ ਡਿਆ ਵਾਂ। ਐਸੇ ਜਿਹੜੇ ਅਫਸਰ ਨੇ, ਇਦਾਂ ਦੀ ਬੋਲੀ ਜਿਹੜੀ ਬੋਲਣੀ ਅ, ਗਰੀਬ ਤਬਕੇ ਨੂੰ, ਉਹ ਕਿੰਨੀ ਕੁ ਜਾਇਜ਼ ਹੈ ਤੇ ਕੀ ਕਹਿਣਾ ਚਾਹੋਗੇ?
ਨਹੀਂ, ਮਾੜੀ ਗੱਲ ਆ, ਇਸ ਤਰ੍ਹਾਂ ਦਾ ਵਿਹਾਰ ਨਹੀਂ। ਸਗੋਂ ਗਰੀਬ ਜਿਹੜੇ ਲੋਕ ਉਹਨਾਂ 'ਚ ਨਹੀਂ ਅਵੇਅਰਨੈਸ, ਉਹਨਾਂ ਨੂੰ ਗਾਈਡ ਕਰਨਾ ਚਾਹੀਦਾ ਕਿ ਤੁਸੀਂ ਥੋੜ੍ਹੀ ਕੰਧ ਉੱਚੀ ਕਰ ਲਓ, ਲੈਂਟਰ ਤੱਕ ਲੈ ਜਾਓ ਤੇ ਤੁਹਾਡੀ ਗ੍ਰਾਂਟ ਪੈ ਜਾਏਗੀ। ਪੋਜ਼ੀਟਿਵ ਤਰੀਕੇ ਨਾਲ ਗਾਈਡ ਕਰਨਾ ਚਾਹੀਦਾ, ਇੱਦਾਂ ਨੈਗੇਟਿਵ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ ਜੀ।
ਉੱਥੇ ਨੈਗੇਟਿਵ ਹੋ ਜਾਂਦੀ ਹੈ ਪਬਲਿਕ ਵੀ ਅ, ਸਾਡੇ ਨਾਲ ਪਤਾ ਨਹੀਂ ਕੀ ਬਣ ਗਿਆ ਆ, ਤੇ ਅਸਲ 'ਚ ਉਹਨਾਂ ਦੀਆਂ ਅ, ਜਿਹੜੀਆਂ ਪੇਟੀਆਂ ਅ, ਸਮਾਨ ਸੀ ਉਹ ਵੀ ਜਿਹੜਾ ਆ ਤਰਪਾਲਾਂ ਹੇਠ ਪਿਆ ਹੋਇਆ ਸੀ ਤੇ ਵੀਡੀਓ ਮੇਰੇ ਕੋਲ ਪਹੁੰਚੀ, ਪਰ ਅਸੀਂ ਉਹ ਬਿਨਾਂ ਪ੍ਰੂਫ ਤੋਂ ਚਲਾ ਨਹੀਂ ਸਕਦੇ। ਪਰ ਮੈਂ ਸੋਚਿਆ ਸੀ ਵੀ ਜੇ ਕਿਤੇ ਸਾਡੀ ਮੀਟਿੰਗ ਹੋਈ ਤਾਂ ਮੈਂ ਜ਼ਰੂਰ ਸਰ ਨੂੰ ਪੁੱਛਾਂਗਾ ਵੀ ਐਸੇ ਲੋਕਾਂ ਵਾਸਤੇ ਕੀ ਕਹਿਣਾ ਚਾਹੀਦਾ। Thank you sir, ਬਹੁਤ ਵਧੀਆ ਲੱਗਾ ਵੀ ਤੁਸੀਂ ਅੱਜ ਗੁਰਦਾਸ ਨੰਗਲ ਦੇ ਵਿੱਚ ਪਹੁੰਚੇ। Thank you.
ਮੈਂ ਸੋਚਦਾ ਜੀ, ਮੈਂ ਤੇ ਬੜਾ ਇੱਕ ਭਾਗਾਂ ਵਾਲਾ ਮਹਿਸੂਸ ਕਰ ਰਿਹਾ ਵੀ ਅੱਜ ਮੇਰੇ ਕੋਲ ਉਹ ਵਾਲੇ ਸ਼ਖਸ, ਇੱਕ ਬਹੁਤ ਹੀ ਇਮਾਨਦਾਰ, ਸੂਝਵਾਨ, ਬੜੇ ਮਿਹਨਤੀ ਔਰ ਹਰਮਨ ਪਿਆਰੇ ਨੇਤਾ ਜਿਹੜੇ ਆ, ਉਹਨਾਂ ਨੇ ਆਪਣੇ ਚਰਨ ਜਿਹੜੇ ਆ ਉਹ ਮਤਲਬ ਵੀ ਪਾਏ ਆ। ਇਹ ਅੱਜ ਮੇਰੇ ਕੋਲ ਸਕੂਲ ਦੇ ਵਿੱਚ ਜਿਹੜਾ ਵਾ ਇਹ ਪੰਜਾਬ ਸਰਕਾਰ ਦੁਆਰਾ ਵੱਖ-ਵੱਖ ਜੋ ਉਸਾਰੀ ਦੇ ਕੰਮਾਂ ਲਈ ਸਕੂਲਾਂ ਨੂੰ ਵੱਖਰੀਆਂ ਵੱਖਰੀਆਂ ਗ੍ਰਾਂਟਾਂ ਦਿੱਤੀਆਂ ਗਈਆਂ ਸੀ, ਉਹਦੇ ਉਦਘਾਟਨ ਲਈ ਅੱਜ ਆਏ ਆ। ਪਹਿਲਾਂ ਤੇ ਮੈਂ ਸਰ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਆਖਦਾ ਹਾਂ, welcome ਕਰਦਾ ਸਰ ਦਾ, ਔਰ ਬੜਾ ਹੀ ਮੈਨੂੰ ਰੀਅਲੀ ਮਾਣ ਮਹਿਸੂਸ ਹੋ ਰਿਹਾ ਹੈ। ਮੈਨੂੰ ਇਕੱਲੇ ਨੂੰ ਮਾਣ ਮਹਿਸੂਸ ਨਹੀਂ, ਪੂਰਾ ਇਲਾਕਾ, ਪੂਰੇ ਬੱਚੇ, ਪੂਰਾ ਸਟਾਫ ਜਿਹੜਾ ਹੈ ਉਹ ਬੜਾ ਮਾਣ ਮਹਿਸੂਸ ਕਰ ਰਿਹਾ ਹੈ। ਔਰ ਪੰਜਾਬ ਸਰਕਾਰ ਨੇ ਜੋ ਲਹਿਰ ਚਲਾਈ ਹੈ ਪੰਜਾਬ ਸਿੱਖਿਆ ਕ੍ਰਾਂਤੀ, ਪਹਿਲਾਂ ਤੇ ਆਪਾਂ ਕ੍ਰਾਂਤੀਆਂ ਸੁਣਦੇ ਸੀ, ਗ੍ਰੀਨ ਰੈਵੋਲਿਊਸ਼ਨ, ਪਰ ਆ ਜਿਹੜੀ ਸਿੱਖਿਆ ਕ੍ਰਾਂਤੀ ਆ ਇਹਨੇ ਵਾਕਈ ਹੀ ਜਿਹੜਾ ਮਤਲਬ ਵੀ ਸਕੂਲਾਂ ਦਾ ਜੀਵਨ ਆ ਇਹ ਮਤਲਬ ਵੀ ਸੁਧਾਰ ਦਿੱਤਾ ਔਰ ਇਲਾਕੇ ਦੇ ਵਿੱਚ ਇਹ ਵਾਕਈ ਹੀ ਇੱਕ ਕ੍ਰਾਂਤੀ ਆਈ ਆ ਜਿਸ ਦੇ ਨਾਲ ਇੱਕ ਪੜ੍ਹਿਆ ਲਿਖਿਆ ਸਮਾਜ ਜਿਹੜਾ ਵਾ ਉਹ ਪੈਦਾ ਹੋਏਗਾ ਔਰ ਬਹੁਤ ਸਾਡਾ ਪੰਜਾਬ, ਸਾਡਾ ਇਲਾਕਾ, ਸਾਡਾ ਦੇਸ਼ ਜੋ ਹੈ ਉਹ ਤਰੱਕੀ ਕਰੇਗਾ। ਸੋ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ ਔਰ ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸੇ ਤਰ੍ਹਾਂ ਸਾਨੂੰ ਆਸ਼ੀਰਵਾਦ ਦਿੰਦੇ ਰਹਿਣ, ਸਾਨੂੰ ਮੋਟੀਵੇਟ ਕਰਦੇ ਰਹਿਣ। ਔਰ ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਕਿ ਜੋ ਜੋ ਵੀ ਸਕੀਮਾਂ ਪੰਜਾਬ ਸਰਕਾਰ ਨੇ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਮਤਲਬ ਚਲਾਈਆਂ ਵਾ, ਅਸੀਂ ਮਤਲਬ ਉਹਨਾਂ ਨੂੰ ਬੜੇ ਖਿੜੇ ਮੱਥੇ ਸਵੀਕਾਰ ਕਰਕੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕਰ ਰਹੇ ਹਾਂ ਔਰ ਕਰਦੇ ਹੀ ਰਵਾਂਗੇ।
ਸਾਡੇ ਵਿੱਚ ਅੱਜ ਸਰਦਾਰ ਸੇਖਵਾਂ ਸਾਹਿਬ ਪਹੁੰਚੇ ਨੇ, ਅ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅ, ਸਕੂਲ ਦੀ ਅ, ਜਿਹੜੀ ਕ੍ਰਾਂਤੀ ਬਾਰੇ ਇਹਨਾਂ ਨੇ ਕੀਤਾ, ਕਿਉਂਕਿ ਵਿਧਾਇਕ ਤੋਂ ਬਾਅਦ ਸਰਪੰਚ ਦੇ ਜਿਹੜੇ ਕੰਮ ਹੁੰਦੇ ਆ, ਕੀ ਕਹਿਣਾ ਚਾਹੋਗੇ?
ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ ਸਰਦਾਰ ਗੁਰਨਾਮ ਸਿੰਘ ਜੀ, ਮੈਡਮ ਸਰਬਜੀਤ ਕੌਰ ਜੀ ਸਰਪੰਚ ਗੁਰਦਾਸ ਨੰਗਲ ਦੇ, ਸਰਦਾਰ ਬਲਵੀਰ ਸਿੰਘ ਜੀ ਸਰਪੰਚ ਕਮਸੋਲ, ਡਾਕਟਰ ਰੌਕੀ ਜੀ ਸਰਪੰਚ ਫਰੀਦਾ ਨਗਰ ਔਰ ਸਰਦਾਰ ਜਗਦੇਵ ਸਿੰਘ ਜੀ ਬਲਾਕ ਕੋਆਰਡੀਨੇਟਰ ਮਾਡਲ ਹਲਕਾ।
ਅੱਜ ਅਸੀਂ ਔਰ ਸਾਡਾ ਪਿੰਡ ਔਰ ਮੌਜੂਦਾ ਸਾਡੀ ਸਾਰੀ ਟੀਮ ਮੈਂਬਰ ਪੰਚਾਇਤ, ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਜੋ ਜਗਰੂਪ ਸਿੰਘ ਸੇਖਵਾਂ ਜੀ ਜੋ ਸਾਡੇ ਅੱਜ ਪਿੰਡ ਵਿੱਚ ਆਏ ਨੇ ਔਰ ਜਿਹੜਾ ਸਾਡੇ ਸਕੂਲਾਂ ਦਾ ਮਿਆਰ ਕ੍ਰਾਂਤੀ ਸ਼ੁਰੂ ਹੋਈ ਆ, ਉਹਦੇ ਵਿੱਚ ਅਸੀਂ ਵੀ ਮਤਲਬ ਵਾਲਵਰ ਆ ਇਸ ਚੀਜ਼ ਦੇ ਵਿੱਚ।
ਸੋ ਇਹਨਾਂ ਨੂੰ ਵੀ ਅਸੀਂ ਆਪਣੇ ਪੰਡਾਲ ਦੇ ਵਿੱਚ ਆਉਣ ਲਈ ਬਹੁਤ ਬਹੁਤ ਇਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ।
ਔਰ ਅਸੀਂ ਕਹਿੰਦੇ ਹਾਂ ਕਿ ਬਹੁਤ ਜ਼ਿਆਦਾ ਅੱਜ ਲੱਕੀ ਆ ਕਿ ਸਾਡਾ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਸੀ, ਪ੍ਰਾਇਮਰੀ ਸਕੂਲ ਨੇ ਔਰ ਆਂਗਣਵਾੜੀ ਨੇ, ਉਹਨਾਂ ਦੇ ਵਿੱਚ ਆਪਣੇ ਸੇਖਵਾਂ ਸਾਹਿਬ ਗਏ ਨੇ ਔਰ ਇਹਨਾਂ ਨੇ ਬਹੁਤ ਆਸ਼ਵਾਸ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਇਸ ਸਿੱਖਿਆ ਦਾ ਮਿਆਰ ਜਿਹੜਾ ਹੋਰ ਉੱਚਾ ਕੀਤਾ ਜਾਵੇਗਾ ਔਰ ਬਹੁਤ ਜ਼ਿਆਦਾ ਇਸ ਨੂੰ ਅੱਗੇ ਵਧਾਇਆ ਜਾਏਗਾ।
ਸੋ ਮੈਂ ਸ਼੍ਰੀ ਕੇਸ ਗੁਪਤਾ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਆਪਦੇ ਸਾਡੇ ਮਹਿਮਾਨਾਂ ਦਾ welcome ਕਰਨ, ਜੀ ਆਇਆਂ ਨੂੰ ਆਖਣ।